ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਰਹਿਣੀ
ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਰੋਡ ਫੈਕਟਰੀਆਂ ਖਿਲਾਫ ਲੜਨ ਵਾਲੇ ਸਰਦਾਰ ਜੀ ਹੋਏ ਕੱਪੜਿਆਂ ਤੋਂ ਬਾਹਰ। ਤਾਂ ਮੇਨਲੀ ਜਿਹੜੇ ਸਰਦਾਰ ਜੀ ਹੈ ਨਾ, ਸਾਡੇ ਲਈ ਇਹ ਲੜ ਰਹੇ ਹੈ ਨਾ, ਇਹ ਪ੍ਰੋਟੈਸਟ ਕਰ ਰਹੇ ਹੈ ਸਾਡੇ ਸਾਰੇ Punjab ਦੇ ਲੋਕਾਂ ਲਈ। ਜਿਹੜੀ ਫੈਕਟਰੀ ਹੈ ਮੇਨਲੀ ਹੈ ਨਾ, ਉਹਦਾ ਜਿਹੜਾ pollution ਹੈ ਉਹ ਪਾਣੀ 'ਚ ਜਾਂਦਾ, ਪਾਣੀ ਵੀ ਇਹਨਾਂ ਦਾ ਗੰਦਾ ਹੁੰਦਾ ਕਹਿੰਦੇ, ਤੇ ਉਹ ਜਿਹੜੀ ਫਸਲਾਂ 'ਚ ਜਾਂਦਾ ਹੈ, ਲੋਕੀ ਪੀਂਦੇ ਆ, ਹੋਰ ਵੀ ਬਹੁਤ ਕੁਛ ਹੈ ਨਾ। ਤੇ ਉਹਦੇ ਕਰਕੇ ਜਿਹੜੇ ਜੰਮਦੇ ਬੱਚਿਆਂ ਨੂੰ Bimari ਲੱਗ ਜਾਂਦੀ ਹੈ ਜਾਂ ਚਮੜੀ ਦਾ ਰੋਗ, ਕੈਂਸਰ, ਇਹ ਸਾਰਾ ਕੁਛ। ਤਾਂ ਕਰਕੇ ਜਿਹੜੇ ਮਤਲਬ ਸਰਦਾਰ ਜੀ ਹੈ, ਮੇਨਲੀ ਇਸ ਗੱਲ ਦਾ ਵਿਰੋਧ ਕਰ ਰਹੇ ਕਿ ਪਾਣੀ ਸਾਫ਼ ਆਏ, ਸਭ ਕੁਝ ਵਧੀਆ ਹੋਏ, ਤਾਂ ਕਿ ਜਿਹੜੇ ਬੱਚਿਆਂ ਨੂੰ Bimari ਲੱਗ ਰਹੀ ਹੈ ਜਾਂ ਅਸੀਂ ਸਾਰੇ ਜਿਹੜੇ ਜੂਝ ਰਹੇ ਆ, ਉਹ ਨਾ ਹੋਏ, ਹੈ ਨਾ। ਤੇ ਇੱਕ ਵਧੀਆ ਗੱਲ ਹੈ ਜਿਹੜੀ ਇਹ ਸਾਰੇ ਤੱਕ ਪਹੁੰਚਾ ਰਹੇ ਆ, ਤੇ ਅਸੀਂ ਚਾਹੁੰਦੇ ਤੁਸੀਂ ਵੀ ਦੇਖੋ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਪਹਿਲੀ Video ਕਰਦੇ ਹਾਂ
ਸਟਾਰਟ।
ਤੁਸੀਂ Punjab ਦੇ ਪਹਿਲੇ ਲੋਕ ਹੋ ਜਿਹੜੇ ਇਸ ਦਫ਼ਤਰ ਦੀ ਦੇਹੜੀ ਤੱਕ ਪਹੁੰਚੇ। ਇਹ ਉਹ ਜਗ੍ਹਾ ਹੈ ਜਿੱਥੇ ਥੱਲੇ ਤੁਸੀਂ ਜਿੰਨਾ ਮਰਜ਼ੀ ਲੜਦੇ ਹੋ, ਤੁਹਾਡੇ ਜਜ਼ਬਾਤ, ਤੁਹਾਡੀ ਧਰਤੀ ਦੀ ਹਕੀਕਤ, ਜੋ ਤੁਸੀਂ ਸਵਾਲ ਪੁੱਛੇ ਉਹ, ਤੁਹਾਡੀ ਹਰ ਇੱਕ ਚੀਜ਼ ਨੂੰ ਇੱਥੇ ਰੱਦੀ ਦੇ ਵਾਂਗੂ ਡਸਟਬਿਨ 'ਚ ਵੀ ਸੁੱਟ ਦਿੰਦੇ ਆ। ਕਾਰਪੋਰੇਟ ਜਗਤ ਦੇ ਸਕੇ ਬਣ ਜਾਂਦੇ ਆ, ਮੋਟੇ-ਮੋਟੇ ਪੈਸੇ ਲੈਂਦੇ ਆ। ਇਹ ਸ਼ੀਸ਼ੇ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਹਾਡੀ ਕਿਸਮਤ ਦੇ ਵਿੱਚ pollution ਲਿਖ ਦਿੰਦੇ ਆ। ਇਹ ਉਹ ਦਫ਼ਤਰ ਹੈ ਜੀ, ਇਹਨੂੰ ਨਿਗਾਹ ਮਾਰ ਲਓ ਇੱਕ ਵਾਰ। Punjab ਦੀਆਂ ਨਸਲਾਂ ਨਾਲ, Punjab ਦੀਆਂ ਫਸਲਾਂ ਦੇ ਨਾਲ ਰੱਜ ਕੇ ਧੋਖਾ ਕੀਤਾ ਜਾਂਦਾ ਇਹ ਲਾਲ ਰੰਗ ਦੀਆਂ ਬਿਲਡਿੰਗਾਂ ਦੇ ਵਿੱਚ ਬੈਠ ਕੇ। ਅਸੀਂ ਪਿਛਲੇ 2 ਦਿਨ ਤੋਂ ਇੱਥੇ ਆ ਰਹੇ ਹਾਂ, ਪੁੱਛਿਆ ਵੀ ਚੇਅਰਮੈਨ ਨੂੰ ਮਿਲਣਾ, ਕਹਿੰਦੇ ਜੀ ਉਹ ਤਾਂ ਕਦੇ-ਕਦੇ ਆਉਂਦੇ ਆ। ਕਦੇ-ਕਦੇ ਆਉਂਦੇ ਆ, ਫਿਰ ਉਹਦਾ ਬੋਝ ਕਿਉਂ ਪਾਇਆ Punjab ਦੇ ਖਜ਼ਾਨੇ ਤੇ ਬਈ? ਧੰਨ ਭਾਗ ਤੁਹਾਡੇ ਜਿਹੜੇ ਆ ਦਹਿਲੀਜ਼ ਤੁਸੀਂ ਅੰਦਰ ਵੜੇ ਆ। ਉਹ ਜਿਹੜਾ ਕਮਰਾ ਬਣਿਆ ਹੋਇਆ ਨਾ ਮੂਹਰੇ ਉੱਥੇ, ਉੱਥੇ ਤੁਹਾਡਾ ਨਾਮ ਪਤਾ ਲਿਖ ਕੇ ਤੁਹਾਨੂੰ ਪਾਸ ਮਿਲਦਾ, ਤਾਂ ਤੁਸੀਂ ਅੰਦਰ ਵੜ ਸਕਦੇ ਆ ਇੱਥੇ, ਨਹੀਂ ਤੁਹਾਨੂੰ ਫੜ ਕੇ ਭਗਾ ਕੇ ਮਾਰਨਗੇ ਬਾਹਰ। ਆ ਦੇਖੋ ਤਾਂ ਇੱਥੇ ਲਾਗ ਪਾਸ ਕੋਈ ਫੈਕਟਰੀ ਹੈਗੀ ਇੱਥੇ? ਇੱਥੇ ਹੈਗਾ pollution ਕਿਸੇ ਪਾਸੇ? ਤੁਹਾਡੇ ਘਰਾਂ ਦੇ ਵਿੱਚ ਥਰਮਲ ਪਲਾਂਟਾਂ ਦੀ ਸੁਆਹ, ਸੀਮੈਂਟ ਫੈਕਟਰੀਆਂ ਦੀ ਸੁਆਹ, ਪੇਪਰ ਮਿੱਲਾਂ ਦੀ ਸੁਆਹ, ਹਵਾ, ਬਦਬੂ, ਗੰਦਗੀ, ਗੰਦਾ ਪਾਣੀ। ਨਪੁੰਸਕ ਤੁਹਾਡੇ ਬੱਚੇ, ਮੰਦਬੁੱਧੀ ਤੁਹਾਡੇ ਬੱਚੇ, ਬਿਮਾਰ ਤੁਹਾਡੇ ਬੱਚੇ, ਆਂਤੜੀ ਰੋਗ ਤੁਹਾਡੇ ਬੱਚਿਆਂ ਨੂੰ, ਮਾਨਸਿਕ ਰੋਗ ਤੁਹਾਡੇ ਬੱਚਿਆਂ ਨੂੰ। ਆ ਦੇਖ ਲਓ ਕਿੱਥੇ ਬੈਠੇ ਆ ਉਰੇ। ਤੁਸੀਂ ਤਾਂ ਬੀਬੀ ਸਾਰਾ ਦਿਨ ਸੁਆਹ ਮਾਂਜਦੀਆਂ ਰਹਿ ਜਾਂਦੀਆਂ ਘਰੇ। ਕਦੇ ਥਰਮਲ ਪਲਾਂਟ ਦੀ ਸੁਆਹ ਤੁਸੀਂ ਪੂੰਝਦੀਆਂ, ਕਦੇ ਆਪਣੇ ਬੱਚਿਆਂ ਨੂੰ ਪੂੰਝਦੀਆਂ, ਕੀ ਕੀ ਕਰਦੀਆਂ ਤੁਸੀਂ? ਇੱਥੇ ਵੜ ਕੇ ਦੇਖਿਓ ਅੰਦਰ, ਥੱਲੇ ਫਰਸ਼ ਦੇ ਵਿੱਚ ਨੂੰ ਮੂੰਹ ਦਿਖਦਾ। ਇੰਨੀ ਸਾਫ਼ ਜਗ੍ਹਾ ਤੇ ਬੈਠ ਕੇ ਇੰਨੇ ਕੁ ਗੰਦੇ ਫੈਸਲੇ ਲੈਂਦੇ ਆ, ਪੜ੍ਹੇ ਹੋਏ ਲਿਖੇ ਗਵਾਰ, ਪੜ੍ਹੇ ਲਿਖੇ ਗਵਾਰ ਨੇ ਇਹ। ਡੇਢ ਮਹੀਨਾ ਪਹਿਲਾਂ ਅਸੀਂ ਆਏ, ਇੱਥੇ ਇੱਕ ਟੀਮ ਸੀ, ਉਹਨੂੰ ਚਾਰ ਸਵਾਲ ਪੁੱਛੇ, ਬਸ ਚੁੱਪ। ਪਹਿਲਾਂ ਉਹਨੂੰ ਪੁੱਛਿਆ ਵੀ ਤੈਨੂੰ ਭਾਸ਼ਾ ਕਿਹੜੀ ਸਮਝ ਆਉਂਦੀ ਹੈ? ਬਾਅਦ ਚ ਨਾ ਕਹੀਂ ਹਮਕੋ ਸਮਝ ਮੇਂ ਨਹੀਂ ਆਇਆ। ਸਾਡੇ ਚਮਕੌਰ ਸਾਹਿਬ ਦਾ ਇਹਨਾਂ ਨੇ ਏਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ ਵੀ ਇੱਥੇ ਦਾ ਜਿਹੜਾ ਵਾਤਾਵਰਨ ਆ ਬਹੁਤ ਸਾਫ਼ ਆ ਤੇ ਜਿਹੜਾ ਪਾਣੀ ਆ ਉਹ A grade ਦਾ, ਤਾਂ ਕਰਕੇ ਕਹਿੰਦੇ ਅਸੀਂ ਇੱਥੇ pollution ਵਾਲੀ ਫੈਕਟਰੀ ਲਾ ਸਕਦੇ ਹਾਂ, ਕਿਉਂਕਿ ਜੇ pollution ਹੋਊਗਾ ਤਾਂ ਇੰਨਾ ਫਰਕ ਨਹੀਂ ਪੈਣਾ। ਲਓ ਦੱਸੋ, ਆਹ ਪੈਰਾਮੀਟਰ ਨੇ ਇਹਨਾਂ ਦੇ, ਤੇ ਆਹ ਪੜ੍ਹੇ ਲਿਖੇ ਗਵਾਰ ਉਹਦੇ ਪਰ ਹਰੇ ਪੈੱਨ ਨਾਲ ਸਾਈਨ ਕਰ ਦਿੰਦੇ ਆ।
ਆਹ ਬੈਠੇ ਨੇ ਬਾਈ ਜੀ ਬਜ਼ੁਰਗ, ਆਹ ਦੇਖ ਲਓ ਚਮੜੀ ਦੇ ਰੋਗ ਹੋਏ ਵੇ, ਡੱਬ ਖੜਬੀ ਹੋਈ ਪਈ ਹੈ ਸਕਿਨ। ਆਪ ਦੇ ਇਹਨਾਂ ਦੇ ਮੱਛਰ ਵੀ ਲੱਗ ਜਾਵੇ, ਲੜ ਜਾਵੇ, ਜਦੇ ਬੱਚਿਆਂ ਨੂੰ ਲੈ ਕੇ ਜਾਂਦੇ ਹਸਪੀਟਲ ਦੇ ਵਿੱਚ, ਬੇਟੇ ਕਾ ਬਲੱਡ ਟੈਸਟ ਕਰਵਾਨਾ, ਕਹੀਂ ਡੇਂਗੂ ਨਾ ਹੋ ਜਾਏ। ਤੇ ਅਸੀਂ ਜਾਨਵਰ ਹਾਂ? ਉਹ ਤੋਂ ਬਾਅਦ 4 ਕੁ ਦਿਨ ਬਾਅਦ ਫੋਨ ਕਰਦੇ ਆ ਵੀ ਤੁਸੀਂ ਜਿਹੜੇ ਚਮਕੌਰ ਸਾਹਿਬ ਮੋਰਚਾ ਲਈ ਫਿਰਦੇ ਆ, ਵੀ ਉਹਨਾਂ ਪਰ ਤਾਂ ਪਰਚੇ ਦਰਜ ਹੋਏ ਵੇ ਆ ਬਹੁਤ। ਕਹਿੰਦਾ ਵੀ 14 ਪਰਚੇ ਦਰਜ ਆ। ਮੈਂ ਕਿਹਾ ਵੀ ਗਲਤ ਦੱਸਤਾ। ਮੈਂ ਉਹਨੂੰ ਫੋਨ ਕੀਤਾ ਫਿਰ ਕੱਲ੍ਹ ਥਾਣੇਦਾਰ ਨੂੰ, ਮੈਂ ਕਿਹਾ ਤੂੰ ਗਲਤ ਦੱਸੀ ਜਾਂਦਾ, 14 ਨਹੀਂ ਹੋਏ ਵੇ, 24 ਹੋਏ ਵੇ ਆ। ਗੰਦੇ ਸਿਸਟਮ ਦੀ ਪੈਦਾਇਸ਼ ਖੜੇ ਅਸੀਂ ਇੱਥੇ, ਜ਼ਿੰਦਗੀਆਂ ਖਰਾਬ ਕੀਤੀਆਂ ਸਾਡੀਆਂ। ਆ ਖੜੇ ਅੱਜ ਮੂਹਰੇ, ਝਾਕੇ ਖੁੱਲ੍ਹ ਗਏ ਹੁਣ ਸਾਡੇ। ਜਿਹਨੂੰ ਦੇਖਦੇ ਆ ਗੁੱਡ ਕਰੈਕਟਰ ਬਣਾ ਦਿੰਦੇ ਆ, ਜਿਹਨੂੰ ਦੇਖਦੇ ਆ ਬੈਡ ਕਰੈਕਟਰ ਬਣਾ ਦਿੰਦੇ ਆ। ਜਿੰਨੀਆਂ ਕੁ ਕਿਤਾਬਾਂ ਇਹਨਾਂ ਨੇ ਪੜ੍ਹੀਆਂ ਹੋਈਆਂ ਨੇ, ਉਹਨਾਂ ਨਾਲੋਂ ਵੱਧ ਕਿਤਾਬਾਂ ਮੈਂ ਜੇਲ੍ਹ 'ਚ ਬੈਠ ਕੇ ਪੜ੍ਹਦੀ।
ਸਹੀ ਗੱਲ।
ਕੋਈ ਵੀ ਹੁੱਲੜਬਾਜ਼ੀ ਜਾਂ ਕੋਈ ਪ੍ਰਸ਼ਾਸਨ ਦੇ ਨਾਲ ਕਿਸੇ ਨਾਲ ਬਹਿਸਣਾ ਨਹੀਂ, ਕਿਸੇ ਨਾਲ ਉਲਝਣਾ ਨਹੀਂ ਹੈਗਾ, ਠੀਕ ਆ? ਇਹ ਖਾਕੀ ਵਰਦੀ ਦੇ ਵਿੱਚ ਜ਼ਰੂਰ ਹੈ, ਆਪਣੇ ਹੀ ਭਰਾ ਨੇ, ਆਪਣੇ ਵਿੱਚੋਂ ਹੀ ਆ, ਆਪਣੇ ਨਾਲੇ ਤੁਰ ਕੇ ਆਏ ਜਦ ਦੇ, ਠੀਕ ਆ? ਟ੍ਰੈਫਿਕ ਦੇ ਵਿੱਚ ਟ੍ਰੈਫਿਕ ਨੂੰ ਵੀ ਕੰਟਰੋਲ ਕਰ ਰਹੇ ਤੇ ਉਹਦੇ ਵਿੱਚ ਇਹ ਨਹੀਂ ਤਾਂ ਵੀ ਟ੍ਰੈਫਿਕ ਕੱਢਣੀ ਤੀ, ਉਹਦੇ ਵਿੱਚ ਇਹ ਵੀ ਤਾਂ ਵੀ ਆਪਣੇ ਚੋਂ ਕਿਸੇ ਦਾ ਨੁਕਸਾਨ ਨਾ ਹੋ ਜਾਵੇ, ਠੀਕ ਹੈ ਜੀ ਗੱਲ? ਆਪਾਂ ਨੇ ਕਿਸੇ ਨੂੰ ਵੀ ਕੋਈ ਵੀ ਲਫ਼ਜ਼ ਆਪਾਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਹੈਗਾ, ਬਸ ਇੰਨਾ ਧਿਆਨ ਦੇ ਵਿੱਚ ਰੱਖਣਾ, ਠੀਕ ਹੈ ਜੀ? ਪਹਿਲਾਂ ਪਾਣੀ ਪੂਣੀ ਪੀ ਲਓ, ਫਿਰ ਆਪਾਂ ਉਸ ਤੋਂ ਬਾਅਦ 2 ਕੁ ਮਿੰਟ ਤੱਕ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਸਭ ਨੂੰ ਵਧਾਈ ਦਿੰਦਾ ਬਈ ਮੇਰੇ ਖਿਆਲ ਦੇ ਵਿੱਚ ਤੁਸੀਂ Punjab ਦੇ ਪਹਿਲੇ ਲੋਕ ਹੋ ਜਿਹੜੇ ਇਸ ਦਫ਼ਤਰ ਦੀ ਦੇਹਲੀ ਤੱਕ ਪਹੁੰਚੇ। ਅੱਜ ਤੱਕ ਇਸ ਦਫ਼ਤਰ ਨੂੰ Punjab ਦੀ ਜਨਤਾ ਲੱਭ ਨਹੀਂ ਸਕੀ। ਆਪਾਂ ਅੱਜ ਸੀਆ ਦੇ ਚੇਅਰਮੈਨ ਦੇ ਕੰਪਲੈਕਸ ਦੇ ਵਿੱਚ ਹਾਂ। ਇਹ ਉਹ ਜਗ੍ਹਾ ਹੈ ਜਿੱਥੇ ਥੱਲੇ ਤੁਸੀਂ ਜਿੰਨਾ ਮਰਜ਼ੀ ਲੜਦੇ ਹੋ, ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰਦੇ ਹੋ, ਪਰ ਇਹ ਸ਼ੀਸ਼ਿਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਨਾ ਤੁਹਾਡੇ ਇਤਰਾਜ਼, ਤੁਹਾਡੇ ਵਿਰੋਧ, ਤੁਹਾਡੀ ਗ੍ਰਾਮ ਸਭਾ ਦੇ ਮਤੇ, ਤੁਹਾਡੀਆਂ ਪੰਚਾਇਤਾਂ ਦੇ ਮਤੇ, ਤੁਹਾਡੇ ਜਜ਼ਬਾਤ, ਤੁਹਾਡੀ ਧਰਤੀ ਦੀ ਹਕੀਕਤ, ਜੋ ਤੁਸੀਂ ਸਵਾਲ ਪੁੱਛੇ ਉਹ, ਕਾਰਪੋਰੇਟ ਦਾ ਝੂਠ ਜੋ ਤੁਸੀਂ ਨੰਗਾ ਕੀਤਾ ਹੋਵੇ ਉਹ, ਇਹ ਤੁਹਾਡੀ ਹਰ ਇੱਕ ਚੀਜ਼ ਨੂੰ ਇੱਥੇ ਰੱਦੀ ਦੇ ਵਾਂਗੂ ਡਸਟਬਿਨ 'ਚ ਵੀ ਸਿੱਟ ਦਿੰਦੇ ਆ। ਕਾਰਪੋਰੇਟ ਜਗਤ ਦੇ ਸਕੇ ਬਣ ਜਾਂਦੇ ਆ, ਮੋਟੇ-ਮੋਟੇ ਪੈਸੇ ਲੈਂਦੇ ਆ। ਇਹ ਸ਼ੀਸ਼ਿਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਹਾਡੀ ਕਿਸਮਤ ਦੇ ਵਿੱਚ pollution ਲਿਖ ਦਿੰਦੇ ਆ। ਇਹ ਉਹ ਦਫ਼ਤਰ ਹੈ ਜੀ, ਇਹਨੂੰ ਨਿਗਾਹ ਮਾਰ ਲਓ ਇੱਕ ਵਾਰ। ਇਹਨੂੰ PBTI ਕਿਹਾ ਜਾਂਦਾ, 81 ਸੈਕਟਰ ਹੈ ਇਹ। ਇਹਨਾਂ ਦੀ ਇੱਕ ਸਬ ਬ੍ਰਾਂਚ ਚੰਡੀਗੜ੍ਹ ਦੇ ਵਿੱਚ ਆ। ਉੱਥੇ ਜਿਹੜੀ ਰੈੱਡ ਕੈਟਾਗਰੀ ਦੇ ਵਿੱਚ B ਸ਼੍ਰੇਣੀ ਦੀ ਫੈਕਟਰੀ ਹੈ, ਜਿਹੜੀ ਤੁਹਾਡੇ ਵਾਲੀ ਆ, ਉਹਨੂੰ ਉੱਥੇ ਐਨਾਲਾਈਜ਼ ਕੀਤਾ ਜਾਂਦਾ। EIA report, Environment Impact Assessment Study report ਜਾਂ ਸਟੱਡੀ ਡਰਾਫਟ ਨਾਮ ਦਿੱਤਾ ਜਾਂਦਾ ਉਹਨੂੰ। ਉਹ ਜਦੋਂ ਆਪਾਂ ਪਬਲਿਕ ਹੀਅਰਿੰਗ ਹੁੰਦੀ ਹੈ, ਜਨਤਕ ਸੁਣਵਾਈ ਹੁੰਦੀ ਹੈ, ਉਹਦੇ ਵਿੱਚ ਆਪਾਂ ਸਾਰੇ ਸਵਾਲ ਪੁੱਛਦੇ ਹਾਂ। ਉਹ ਜਦੋਂ ਆਪਾਂ ਉਹਨਾਂ ਨੂੰ ਝੂਠਾ ਸਾਬਤ ਕਰਕੇ ਤੋਰ ਦਿੰਦੇ ਆ, ਫਿਰ ਉਹ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਇਹਨਾਂ ਦੀਆਂ ਟੀਮਾਂ ਨੇ, ਉਹ ਟੀਮਾਂ ਕਹਿਣ ਨੂੰ ਪੜ੍ਹੇ ਲਿਖੇ ਲੋਕ ਨੇ ਉਹ, ਉਹਨਾਂ ਨੇ ਕੋਈ ਇੰਜੀਨੀਅਰ ਹੈ ਉਹਨਾਂ ਦੇ ਵਿੱਚ, ਕੋਈ ਵਾਤਾਵਰਨ ਤੇ ਕੋਈ ਸਟੱਡੀ ਕਰੀ ਫਿਰਦਾ ਹੈ, ਕੋਈ ਗ੍ਰੈਜੂਏਟ ਹੈ, ਕੋਈ ਪੋਸਟ ਗ੍ਰੈਜੂਏਟ ਹੈ, ਪਰ ਇਨਸਾਨੀ ਹੱਕਾਂ ਦੇ ਵਿੱਚ ਔਰ ਇਨਸਾਨੀ ਸਿਹਤ ਦਾ ਬਹੁਤ ਸੁਚੱਜੇ ਤਰੀਕੇ ਦੇ ਨਾਲ ਉਹ ਸੌਦਾ ਕਰਦੇ ਆ ਉੱਥੇ ਬੈਠ ਕੇ। ਪੋਲੀਟੀਕਲੀ ਪ੍ਰੈਸ਼ਰ ਆਉਂਦਾ ਉੱਥੇ, ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਆ। ਇਹ ਹੁਣ ਦੀ ਸਰਕਾਰ ਦੀ ਗੱਲ ਨਹੀਂ ਕੱਲੀ, ਜੇ ਆਪਾਂ ਕਹੀਏ ਵੀ ਹੁਣ ਵਾਲੀ ਸਰਕਾਰ ਨਹੀਂ, ਜਿੰਨੇ ਵੀ ਹੁਣ ਤੱਕ ਆਏ ਸਰਕਾਰ ਦੇ ਵਿੱਚ, ਜਿਹੜੀ ਵੀ ਪਾਰਟੀ ਬੈਠੀ ਆ, ਭਾਵੇਂ ਕੋਈ ਨੀਲੀ ਪੱਗ ਬੰਨੀ ਬੈਠੀ ਆ, ਭਾਵੇਂ ਕੋਈ ਚਿੱਟੀ ਪੱਗ ਬੰਨੀ ਬੈਠੀ ਆ, ਭਾਵੇਂ ਕਿਸੇ ਨੇ ਲਾਲ ਪੱਗ ਬੰਨੀ ਆ, ਭਾਵੇਂ ਹੁਣ ਵਾਂਗੂ ਬਸੰਤੀ ਬੰਨੀ ਆ, ਭਾਵੇਂ ਕੱਲ੍ਹ ਨੂੰ ਕੋਈ ਡੱਬੀਆਂ ਵਾਲਾ ਪਰਨਾ ਬੰਨ ਕੇ ਆ ਜਾਵੇ, ਕੋਈ ਵੀ ਆ ਜਾਵੇ, ਸਿਸਟਮ ਦੀ ਕਠਪੁਤਲੀ ਬਣ ਕੇ ਬਹਿ ਜਾਂਦਾ ਉਹ। ਤੁਹਾਡੀਆਂ ਕਿਸਮਤਾਂ ਦੇ ਸੌਦੇ ਉੱਥੇ ਹੁੰਦੇ ਆ, ਤੁਹਾਡੀ ਬੱਚਿਆਂ ਦੀ ਸਿਹਤ ਦੇ ਸੌਦੇ ਉੱਥੇ ਹੁੰਦੇ ਆ। ਆਪਾਂ ਨੂੰ ਲੱਗਦਾ ਵੀ ਆਪਾਂ ਜਿੱਤ ਗਏ, ਤੁਹਾਡੇ ਕਾਗਜ਼ਾਂ ਨੂੰ ਫਾੜ ਕੇ ਸਿੱਟ ਕੇ ਨਵੇਂ ਕਾਗਜ਼ ਵਿੱਚ ਜੋੜੇ ਜਾਂਦੇ ਆ। Punjab ਦੀ ਧਰਤੀ ਦੇ ਨਾਲ, Punjab ਦੇ ਪਾਣੀ ਦੇ ਨਾਲ, Punjab ਦੀ ਹਵਾ ਦੇ ਨਾਲ, Punjab ਦੀਆਂ ਨਸਲਾਂ ਨਾਲ, Punjab ਦੀਆਂ ਫਸਲਾਂ ਦੇ ਨਾਲ ਰੱਜ ਕੇ ਧੋਖਾ ਕੀਤਾ ਜਾਂਦਾ ਇਹ ਲਾਲ ਰੰਗ ਦੀਆਂ ਬਿਲਡਿੰਗਾਂ ਦੇ ਵਿੱਚ ਬੈਠ ਕੇ। ਪਹਿਲੇ ਲੋਕ ਹੋ ਤੁਸੀਂ ਜਿਹੜੇ ਇੱਥੇ ਤੱਕ ਪਹੁੰਚੇ ਆ। ਅਸੀਂ ਪਿਛਲੇ 2 ਦਿਨ ਤੋਂ ਇੱਥੇ ਆ ਰਹੇ ਹਾਂ। ਪੁੱਛਿਆ ਵੀ ਚੇਅਰਮੈਨ ਨੂੰ ਮਿਲਣਾ, ਕਹਿੰਦੇ ਜੀ ਉਹ ਤਾਂ ਕਦੇ ਕਦੇ ਆਉਂਦੇ ਆ। ਕਦੇ ਕਦੇ ਆਉਂਦੇ ਆ, ਫਿਰ ਉਹਦਾ ਬੋਝ ਕਿਉਂ ਪਾਇਆ Punjab ਦੇ ਖਜ਼ਾਨੇ ਤੇ ਬਈ? ਕਦੇ ਕਦੇ ਆਉਂਦੇ ਆ, ਉਹ ਹੁੰਦੇ ਨਹੀਂ ਇੱਥੇ। ਪਹਿਲਾਂ ਅਸੀਂ ਇੱਕ ਵਾਰ ਆ ਕੇ ਗਏ ਜਦੋਂ ਰੁਚੀਰਾ ਪੇਪਰ ਮਿਲ ਦੀ ਗੱਲ ਸੀ। ਧੰਨ ਭਾਗ ਤੁਹਾਡੇ ਜਿਹੜੇ ਆ ਦਹਲੀਜ਼ ਤੁਸੀਂ ਅੰਦਰ ਵੜੇ ਆਏ। ਉਹ ਜਿਹੜਾ ਕਮਰਾ ਬਣਿਆ ਹੋਇਆ ਨਾ ਮੂਹਰੇ ਉੱਥੇ, ਉੱਥੇ ਤੁਹਾਡਾ ਨਾਮ ਪਤਾ ਲਿਖ ਕੇ ਤੁਹਾਨੂੰ ਪਾਸ ਮਿਲਦਾ, ਤਾਂ ਤੁਸੀਂ ਅੰਦਰ ਵੜ ਸਕਦੇ ਆ ਇੱਥੇ, ਨਹੀਂ ਤੁਹਾਨੂੰ ਫੜ ਕੇ ਭਗਾ ਕੇ ਮਾਰਨਗੇ ਬਾਹਰ। ਫਿਰ ਕਹਿ ਦਿੰਦੇ ਲੋਕਾਂ ਦੀ ਸਰਕਾਰ ਹੈ। ਆ ਦੇਖੋ ਤਾਂ ਇੱਥੇ ਲਾਗ ਪਾਸ ਕੋਈ ਫੈਕਟਰੀ ਹੈਗੀ ਇੱਥੇ? ਇੱਥੇ ਹੈਗਾ pollution ਕਿਸੇ ਪਾਸੇ? ਤੁਹਾਡੇ ਘਰਾਂ ਦੇ ਵਿੱਚ ਥਰਮਲ ਪਲਾਂਟਾਂ ਦੀ ਸੁਆਹ, ਸੀਮੈਂਟ ਫੈਕਟਰੀਆਂ ਦੀ ਸੁਆਹ, ਪੇਪਰ ਮਿੱਲਾਂ ਦੀ ਸੁਆਹ, ਹਵਾ, ਬਦਬੂ, ਗੰਦਗੀ, ਗੰਦਾ ਪਾਣੀ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਨਪੁੰਸਕ ਤੁਹਾਡੇ ਬੱਚੇ, ਮੰਦਬੁੱਧੀ ਤੁਹਾਡੇ ਬੱਚੇ, ਬਿਮਾਰ ਤੁਹਾਡੇ ਬੱਚੇ, ਆਂਤੜੀ ਰੋਗ ਤੁਹਾਡੇ ਬੱਚਿਆਂ ਨੂੰ, ਮਾਨਸਿਕ ਰੋਗ ਤੁਹਾਡੇ ਬੱਚਿਆਂ ਨੂੰ। ਆ ਦੇਖ ਲਓ ਕਿੱਥੇ ਬੈਠੇ ਆ ਉਰੇ।
ਅਸੀਂ ਤੁਰ ਕੇ ਆ ਰਹੇ ਹਾਂ ਉੱਥੋਂ ਨੰਗੇ ਧੜ। ਇਹ ਸਿਰਫ ਸੰਕੇਤ ਹੈ ਇਹਨਾਂ ਨੂੰ ਵੀ ਬਸ ਹੁਣ ਬਹੁਤ ਹੋ ਗਿਆ। ਸਾਡੇ ਬੱਚਿਆਂ ਦੇ ਨਾਲ ਧੱਕਾ, Punjab ਦੀ ਧਰਤੀ ਨਾਲ ਧੱਕਾ ਬਹੁਤ ਹੋ ਗਿਆ। ਜੇ ਅਸੀਂ ਅੱਜ ਇੱਥੇ ਆ ਕੇ ਬੈਠ ਕੇ ਚੁੱਪਚਾਪ ਬੈਠ ਸਕਦੇ ਹਾਂ ਨਾ, ਤਾਂ ਕੱਲ੍ਹ ਨੂੰ ਅਸੀਂ ਇਸ ਤੋਂ ਅਗਲਾ ਕਦਮ ਵੀ ਪੱਟ ਸਕਦੇ ਹਾਂ। ਠੀਕ ਹੈ ਜੀ ਗੱਲ? ਹਾਂਜੀ, ਬੋਲੋ ਜੀ। ਹਾਂਜੀ, JSW, Jindal South West Group, cement factory ਲਾਉਣ ਲੱਗਿਆ ਤਲਵੰਡੀ ਅਕਲੀਆਂ ਤੇ ਔਂਟਾਂ ਵਾਲੀ ਪਿੰਡ, ਜ਼ਿਲ੍ਹਾ ਮਾਨਸਾ ਵਿੱਚ। ਤੇ ਲਾਉਣ ਕਿਵੇਂ ਲੱਗਿਆ? ਪੂਰੇ ਧੱਕੇ ਦੇ ਨਾਲ, ਕਾਨੂੰਨ ਨੂੰ ਛਿੱਕੇ ਟੰਗ ਕੇ, ਪਿੰਡਾਂ ਦੇ ਪਿੰਡ ਲੁਕੋਤੇ, ਧਾਰਮਿਕ ਸਥਾਨ ਲੁਕੋਤੇ, ਜੋ ਉੱਥੇ ਦਾ ਇੰਡੈਕਸ ਹੈ ਏਅਰ ਕੁਆਲਿਟੀ ਦਾ, ਉਹਨੂੰ ਲੁਕੋ ਲਿਆ। ਜੋ ਉੱਥੇ ਪਹਿਲਾਂ ਸ਼ੋਰ pollution ਹੈ, ਆਵਾਜਾਈ ਦਾ pollution ਹੈ, ਉਹਨੂੰ ਕਾਗਜ਼ਾਂ 'ਚ ਖਤਮ ਕਰਤਾ। ਕਿਹਦੇ ਸਹਾਰੇ ਖਤਮ ਕੀਤਾ? ਆ ਜਿਹੜੇ ਲਾਲ ਬਿਲਡਿੰਗ 'ਚ ਬੈਠੇ ਆ, ਇਹਨਾਂ ਦੇ ਸਿਰ ਤੇ। ਇਹ ਰਲੇ ਹੋਏ ਆ। ਇਹ ਲਾਲ ਬਿਲਡਿੰਗ ਜਿਹੜੇ ਬੈਠੇ ਆ ਨਾ ਅੰਦਰ, ਅੰਦਰ ਵੜ ਕੇ ਦੇਖਿਓ ਕਦੇ ਤੁਸੀਂ ਆਉਂਗੇ, ਤੁਸੀਂ ਸੋਚ ਨਹੀਂ ਸਕਦੇ ਵੀ ਕੀ ਸਿਸਟਮ ਹੈ। ਤੁਸੀਂ ਤਾਂ ਬੀਬੀ ਸਾਰਾ ਦਿਨ ਸੁਆਹ ਮਾਂਜਦੀਆਂ ਰਹਿ ਜਾਂਦੀਆਂ ਘਰੇ। ਕਦੇ ਥਰਮਲ ਪਲਾਂਟ ਦੀ ਸੁਆਹ ਤੁਸੀਂ ਪੂੰਝਦੀਆਂ, ਕਦੇ ਆਪਣੇ ਬੱਚਿਆਂ ਨੂੰ ਪੂੰਝਦੀਆਂ, ਕੀ ਕੀ ਕਰਦੀਆਂ ਤੁਸੀਂ? ਇੱਥੇ ਵੜ ਕੇ ਦੇਖਿਓ ਅੰਦਰ, ਥੱਲੇ ਫਰਸ਼ ਦੇ ਵਿੱਚ ਨੂੰ ਮੂੰਹ ਦਿਖਦਾ। ਇੰਨੀ ਸਾਫ਼ ਜਗ੍ਹਾ ਤੇ ਬੈਠ ਕੇ ਇੰਨੇ ਕੁ ਗੰਦੇ ਫੈਸਲੇ ਲੈਂਦੇ ਆ ਪੜ੍ਹੇ ਹੋਏ ਲਿਖੇ ਗਵਾਰ, ਪੜ੍ਹੇ ਲਿਖੇ ਗਵਾਰ ਨੇ ਇਹ। ਡੇਢ ਮਹੀਨਾ ਪਹਿਲਾਂ ਅਸੀਂ ਆਏ, ਇੱਥੇ ਇੱਕ ਟੀਮ ਸੀ, ਉਹਨੂੰ ਚਾਰ ਸਵਾਲ ਪੁੱਛੇ, ਬਸ ਚੁੱਪ। ਉਹਨੂੰ ਪੁੱਛਿਆ ਵੀ ਤੇਰੀ ਸਟੱਡੀ ਆ ਇਹ, ਵੀ ਇਹ ਚਾਰ ਸਵਾਲਾਂ ਦੇ ਜਵਾਬ ਦੇ ਦੇ ਤੂੰ। ਪਹਿਲਾਂ ਉਹਨੂੰ ਪੁੱਛਿਆ ਵੀ ਤੈਨੂੰ ਭਾਸ਼ਾ ਕਿਹੜੀ ਸਮਝ ਆਉਂਦੀ ਆ, Punjabi, ਹਿੰਦੀ, ਉਰਦੂ ਜਾਂ ਇੰਗਲਿਸ਼? ਤੂੰ ਦੱਸ ਦੇ ਭਾਈ ਕਿਹੜੀ 'ਚ ਗੱਲ ਕਰਨੀ ਆ, ਵੀ ਤੈਨੂੰ ਸਾਡੀ ਗੱਲ ਸਮਝ ਆ ਜਾਵੇ। ਫਿਰ ਬਾਅਦ ਚ ਨਾ ਕਹੀਂ ਹਮਕੋ ਸਮਝ ਮੇਂ ਨਹੀਂ ਆਇਆ।
ये बोलते ना।
ਇਹ ਸੰਘਰਸ਼ ਹਾਲੇ ਤੁਹਾਨੂੰ ਲੰਬਾ ਲੜਨਾ ਪੈਣਾ। ਇਹ ਤਿਆਰੀ ਦੇ ਵਿੱਚ ਹੈ। ਇਹ ਕਹਿੰਦੇ ਵੀ ਕੋਈ ਫਰਕ ਨਹੀਂ ਪੈਂਦਾ। ਜਿੱਥੇ ਪਹਿਲਾਂ 10 ਬੰਦਿਆਂ ਨੂੰ ਕੈਂਸਰ ਹੋ ਰਿਹਾ ਹੈ, 10 ਬੰਦਿਆਂ ਨੂੰ ਚਮੜੀ ਦੇ ਰੋਗ ਹੋ ਰਹੇ ਆ, ਉੱਥੇ 15 ਨੂੰ ਹੋ ਜਾਣਗੇ। ਮਰ ਤਾਂ ਰਹੇ ਹੀ ਹੋ, ਹੋਰ ਮਰ ਜਾਓਗੇ ਸਪੀਡ ਨਾਲ, ਫਿਰ ਕੀ ਹੋ ਜਾਊਗਾ?
ਸਾਡੇ ਚਮਕੌਰ ਸਾਹਿਬ ਦਾ ਇਹਨਾਂ ਨੇ ਏਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ, ਉੱਥੇ ਦਾ ਪਾਣੀ ਚੈੱਕ ਕੀਤਾ। ਇਹਨਾਂ ਦੀ EIA report ਦੇ ਵਿੱਚ ਲਿਖਿਆ ਹੋਇਆ ਵੀ ਇੱਥੇ ਦਾ ਜਿਹੜਾ ਵਾਤਾਵਰਨ ਆ ਬਹੁਤ ਸਾਫ਼ ਆ ਤੇ ਜਿਹੜਾ ਪਾਣੀ ਆ ਉਹ A grade ਦਾ, ਵੀ ਬਹੁਤ ਵਧੀਆ ਪਾਣੀ ਆ। ਤਾਂ ਕਰਕੇ ਕਹਿੰਦੇ ਅਸੀਂ ਇੱਥੇ pollution ਵਾਲੀ ਫੈਕਟਰੀ ਲਾ ਸਕਦੇ ਹਾਂ, ਕਿਉਂਕਿ ਜੇ pollution ਹੋਊਗਾ ਤਾਂ ਇੰਨਾ ਫਰਕ ਨਹੀਂ ਪੈਣਾ। ਲਓ ਦੱਸੋ, ਆਹ ਪੈਰਾਮੀਟਰ ਨੇ ਇਹਨਾਂ ਦੇ, ਤੇ ਪੜ੍ਹੇ ਲਿਖੇ ਗਵਾਰ ਉਹਦੇ ਪਰ ਹਰੇ ਪੈੱਨ ਨਾਲ ਸਾਈਨ ਕਰ ਦਿੰਦੇ ਆ ਵੀ ਠੀਕ ਆ। ਹਲੇ ਹੋਰ ਬਹੁਤ ਵਿਚਾਰ ਨੇ। ਫਿਰ ਕਮਾਲੂ ਟਾਇਰ ਫੈਕਟਰੀ ਆ ਗਈ। ਅਰਬ ਕੰਟਰੀਆਂ ਦੇ ਵਰਤੇ ਹੋਏ ਟਾਇਰ ਲਿਆ ਕੇ ਸ਼ਰੇਆਮ ਫੂਕ ਰਿਹਾ, ਤੇਲ ਕੱਢ ਰਿਹਾ, ਆਇਰਨ ਕੱਢ ਰਿਹਾ, ਉਹਦੀ ਸੁਆਹ ਬਣਾ ਰਿਹਾ। ਲੋਕ ਮਰ ਰਹੇ, ਬੱਚੇ ਛੋਟੇ ਛੋਟੇ, ਛੋਟੇ ਛੋਟੇ ਬੱਚਿਆਂ ਨੂੰ ਦਮਾ ਹੋ ਗਿਆ, ਬਜ਼ੁਰਗਾਂ ਦੀ ਅੱਖਾਂ ਜਾ ਰਹੀਆਂ ਨੇ, ਜਾਨਵਰ ਮਰ ਰਹੇ ਆ, ਉੱਥੇ ਦੀ ਖੇਤੀ ਮਰ ਰਹੀ ਆ। ਪਰ ਮਜਾਲ ਆ ਵੀ ਇਹਨਾਂ ਦੇ ਫਰਕ ਪੈ ਜਾਵੇ ਨਾ ਮਾਸਾ ਵੀ। ਆਹ ਬੈਠੇ ਨੇ ਬਾਈ ਜੀ ਬਜ਼ੁਰਗ, ਆਹ ਦੇਖ ਲਓ ਚਮੜੀ ਦੇ ਰੋਗ ਹੋਏ ਪਏ, ਡੱਬ ਖੜਬੀ ਹੋਈ ਪਈ ਹੈ ਸਕਿਨ। ਆਪ ਦੇ ਇਹਨਾਂ ਦੇ ਮੱਛਰ ਵੀ ਲੱਗ ਜਾਵੇ, ਲੜ ਜਾਵੇ, ਜਦੇ ਬੱਚਿਆਂ ਨੂੰ ਲੈ ਕੇ ਜਾਂਦੇ ਹਸਪੀਟਲ ਦੇ ਵਿੱਚ, बेटे का ਬਲੱਡ ਟੈਸਟ करवाना, कहीं ਡੇਂਗੂ ਨਾ ਹੋ ਜਾਏ। ਤੇ ਅਸੀਂ ਜਾਨਵਰ ਹਾਂ? ਅਸੀਂ ਇਨਸਾਨ ਨਹੀਂ? ਸਾਡੇ ਬੱਚੇ ਉਹ ਹੱਕਦਾਰ ਨਹੀਂ? ਅਸੀਂ Punjab ਦੇ ਨਹੀਂ ਹੈਗੇ? ਇਹ ਬਹੁਤੇ Punjab ਦੇ ਨੇ ਇਹ। ਹੱਦ ਲਾਈ ਪਈ ਹੈ ਇਹਨਾਂ ਨੇ। ਸਾਰਾ ਇਲਾਕਾ ਖਿਲਾਫ, ਸਾਰੀ ਇਹਨਾਂ ਦੀ EIA ਰਿਪੋਰਟਾਂ ਸਾਰੀਆਂ ਝੂਠ, ਇੱਕ ਵੀ ਸਵਾਲ ਦਾ ਜਵਾਬ ਨਹੀਂ। ਕੋਈ ਨੋਰਮਸ, ਕੋਈ ਰੈਗੂਲੇਸ਼ਨਸ, ਕੋਈ ਰੂਲਸ, ਕੋਈ ਕਾਨੂੰਨ ਕੋਈ ਪੂਰਾ ਨਹੀਂ। ਆ ਲਾਲ ਬਿਲਡਿੰਗ 'ਚ ਬੈਠੇ ਫੇਰ ਪਰਮਿਸ਼ਨ ਦੇਈ ਜਾਂਦੇ ਉਹਨਾਂ ਨੂੰ, ਲਾ ਲਓ ਕਹਿੰਦੇ ਫੈਕਟਰੀਆਂ, ਮਰਨ ਦਿਓ ਲੋਕਾਂ ਨੂੰ। ਇਕਜੁੱਟ ਰਹੋ, ਇਕੱਠੇ ਹੋ ਕੇ ਲੜੋ। ਆ ਮੁਸ਼ਕਾਬਾਦ ਮੋਰਚਾ ਲੱਗਾ ਹੋਇਆ, ਉਹਦੇ ਬਾਰੇ ਮੀਟਿੰਗਾਂ 'ਚ ਜਾਂਦੇ ਆ, ਹੁਣ ਉਹ ਪੁਲਿਸ ਵਾਲੇ ਸਾਨੂੰ ਧਮਕੀਆਂ ਦੇਣ ਲੱਗ ਗਏ ਉੱਥੇ। ਤਿੰਨ ਚਾਰ ਮੀਟਿੰਗਾਂ ਸਾਡੀਆਂ ਹੋ ਲੀਆਂ, ਕਦੇ DIG ਨਾਲ ਮੀਟਿੰਗ। ਦੱਸੋ, ਹੁਣ ਲੱਗਣੀ ਤਾਂ ਫੈਕਟਰੀ ਆ, ਮੀਟਿੰਗ ਕਿਹਦੇ ਨਾਲ ਹੋਣੀ ਆ? DIG ਨਾਲ। ਲਓ ਦੱਸੋ, Punjab ਪੁਲਿਸ ਦਾ DIG ਆ ਉਹ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਆਪਾਂ ਉਰੇ ਮੀਟਿੰਗ ਕਾਹਦੇ ਵਾਸਤੇ?
ਉਹ ਕਹਿੰਦੇ ਸਾਡੀ ਡਿਊਟੀ ਲੱਗੀ ਆ। ਵੀ ਤੁਹਾਡਾ ਪ੍ਰਦੂਸ਼ਣ ਨਾਲ ਕਿਆ ਸੰਬੰਧ ਆ? ਫਿਰ ਦੇ ਕੇ ਆਏ ਨਾਮ ਵੀ ਇਹਨਾਂ ਨੂੰ ਬੁਲਾਓ। ਅਗਲੀ ਮੀਟਿੰਗ 'ਚ ਬੁਲਾਏ, ਉਹਨਾਂ ਨੂੰ ਸਵਾਲਾਂ ਦੇ ਜਵਾਬ ਨਾ ਆਏ ਲੁਧਿਆਣੇ ਡੀਸੀ ਆਫਿਸ ਦੇ ਵਿੱਚ। ਉਹ ਤੋਂ ਬਾਅਦ 4 ਕੁ ਦਿਨ ਬਾਅਦ ਫੋਨ ਕਰਦੇ ਆ ਵੀ ਤੁਸੀਂ ਜਿਹੜੇ ਚਮਕੌਰ ਸਾਹਿਬ ਮੋਰਚਾ ਲਈ ਫਿਰਦੇ ਆ, ਵੀ ਉਹਨਾਂ ਪਰ ਤਾਂ ਪਰਚੇ ਦਰਜ ਹੋਏ ਵੇ ਆ, ਬਹੁਤ ਹੋਏ ਵੇ ਆ। ਕਹਿੰਦਾ ਵੀ 14 ਪਰਚੇ ਦਰਜ ਆ। ਮੈਂ ਕਿਹਾ ਵੀ ਗਲਤ ਦੱਸਤਾ। ਮੈਂ ਉਹਨੂੰ ਫੋਨ ਕੀਤਾ ਫਿਰ ਕੱਲ੍ਹ ਥਾਣੇਦਾਰ ਨੂੰ, ਮੈਂ ਕਿਹਾ ਤੂੰ ਗਲਤ ਦੱਸੀ ਜਾਂਦਾ, 14 ਨਹੀਂ ਹੋਏ ਵੇ, 24 ਹੋਏ ਵੇ ਆ। 24 ਹੋਲੇ ਆ। ਗੰਦੇ ਸਿਸਟਮ ਦੀ ਪੈਦਾਇਸ਼ ਖੜੇ ਹਾਂ ਅਸੀਂ ਇੱਥੇ, ਜ਼ਿੰਦਗੀਆਂ ਖਰਾਬ ਕੀਤੀਆਂ ਸਾਡੀਆਂ,
ਸਹੀ ਗੱਲ।
ਸਿਆਸਤ ਦੇ ਸ਼ਿਕਾਰ ਹੋਏ ਅਸੀਂ। ਆ ਖੜੇ ਹਾਂ ਅੱਜ ਮੂਹਰੇ, ਝਾਕੇ ਖੁੱਲ ਗਏ ਹੁਣ ਸਾਡੇ।
ਆਪਣਾ ਕੰਮ ਕਾਰ ਛੱਡ ਕੇ ਅਗਲੇ ਕਰ
ਕੀ ਡਰਾਬਾ, ਜੇਲ੍ਹਾਂ ਤਾਂ ਜਾ ਆਏ, ਕੱਟ ਲੀਆਂ, ਭੁਗਤ ਲੀਆਂ।
ਆਪਣੇ ਲਈ
ਹੂੰ ਹੂੰ
ਜਿਹਨੂੰ ਦੇਖਦੇ ਆ ਗੁੱਡ ਕਰੈਕਟਰ ਬਣਾ ਦਿੰਦੇ ਆ, ਜਿਹਨੂੰ ਦੇਖਦੇ ਆ ਬੈਡ ਕਰੈਕਟਰ ਬਣਾ ਦਿੰਦੇ ਆ। ਜਿੰਨੀਆਂ ਕੁ ਕਿਤਾਬਾਂ ਇਹਨਾਂ ਨੇ ਪੜ੍ਹੀਆਂ ਹੋਈਆਂ ਨੇ, ਉਹਨਾਂ ਨਾਲੋਂ ਵੱਧ ਕਿਤਾਬਾਂ ਮੈਂ ਜੇਲ੍ਹ 'ਚ ਬੈਠ ਕੇ ਪੜ੍ਹਦੀ ਹਾਂ।
ਜੇ ਪ੍ਰੋਬਲਮਸ ਹੈਗੀ ਤਾਂ ਦੀ ਕਰ।
ਜਦੋਂ ਤੱਕ ਤੁਸੀਂ ਖੜੇ ਨਹੀਂ ਹੁੰਦੇ, ਇਕਜੁੱਟ ਨਹੀਂ ਹੁੰਦੇ, ਯਾਦ ਰੱਖਿਓ ਤੁਸੀਂ ਕੀੜੇ ਮਕੌੜਿਆਂ ਵਾਂਗੂ ਮਰੋਗੇ, ਇਹ ਯਾਦ ਰੱਖਿਓ।
ਹਾਂ, ਜੇ ਕਦਮ ਨਾ ਉਠਾਇਆ ਗਿਆ ਤਾਂ ਫਿਰ ਸਾਰੇ ਬਿਮਾਰ ਹੋਣ।
ਪਰਵਾਹ ਨਾ ਕਰਿਓ ਜੇ ਆਪਣੇ ਬੱਚਿਆਂ ਨੂੰ ਬਚਾਉਣਾ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਕਿੰਨਾ ਵਧੀਆ ਕੰਮ ਕਰ ਰਹੇ ਹੈ, ਹਨਾ।
ਹੂੰ ਹੂੰ
ਇਹ ਇਕੱਲੇ ਆਪਣੇ ਬਾਰੇ ਨਹੀਂ ਸੋਚ ਰਹੇ, ਹਨਾ, ਜੇ ਇਹਨਾਂ ਦਾ ਆਪਣਾ ਕੋਈ ਫਾਇਦਾ ਹੋਏ ਤਾਂ ਕਰ ਰਹੇ, ਸਾਰੇ ਬਾਰੇ ਸੋਚ ਰਹੇ।
ਹੂੰ ਹੂੰ
ਜਿਹੜੇ ਬੱਚੇ ਜਿਹੜੇ ਹੁਣ ਜੰਮੇ ਆ ਨਾ, ਉਹਨਾਂ ਨੂੰ ਵੀ ਇਹ ਬਿਮਾਰੀ ਹੋਣੀ ਸਟਾਰਟ ਹੋ ਗਈ ਹੈ because of ਪੋਲਿਊਸ਼ਨਸ ਔਰ ਇਹ ਗੰਦਾ ਪਾਣੀ।
ਹੂੰ ਹੂੰ ਹਾਂ, ਗੰਦੇ ਪਾਣੀ ਦੇ ਰਾਹੀਂ ਤਾਂ ਸਾਰੇ ਬਿਮਾਰ, ਪੂਰਾ Punjab ਹੀ ਬਿਮਾਰ ਪੈ ਜਾਏਗਾ।
ਨਾਲੇ ਮਤਲਬ ਸਾਰਿਆਂ ਨੂੰ ਇਹ ਵੀ ਹੋਣਾ ਚਾਹੀਦਾ ਕਿ ਕਿੰਨਾ ਸਾਡੇ ਬਾਰੇ ਸੋਚ ਰਹੇ ਤੇ ਸਾਨੂੰ ਇਹਨਾਂ ਨਾਲ ਖੜਨਾ ਚਾਹੀਦਾ ਇਸ ਟਾਈਮ।
ਹਾਂ, ਸਹੀ ਗੱਲ ਹੈ, ਸਾਰਿਆਂ ਨੂੰ ਇਕਜੁੱਟ ਹੋਣਾ ਪਏਗਾ।
ਇਕਜੁੱਟ ਵੀ ਹੋਣਾ ਪਏਗਾ। ਨਾਲੇ ਸੋਚਣ ਵਾਲੀ ਗੱਲ ਇਹ ਹੈ, ਜਿਹੜੇ ਫੈਕਟਰੀ ਵਾਲੇ ਆ, ਹਨਾ, ਉਹ ਉਹਨਾਂ ਦੇ ਜਿਹੜੇ ਘਰ ਦੇ ਉਹਨਾਂ ਦੇ ਬੱਚੇ ਆ, ਉਹ ਕਦੇ ਵੀ ਨਹੀਂ ਚਾਹਣਗੇ ਕਿ ਉਹਨਾਂ ਦੀ ਫੈਕਟਰੀ ਦੇ ਨੇੜੇ ਤੇੜੇ ਹੋਏ ਕਿਤੇ ਵੀ, ਹਨਾ।
ਨੇੜੇ ਤੇੜੇ ਘਰ ਹੋਵੇ, ਕਿਉਂਕਿ ਪ੍ਰਦੂਸ਼ਣ ਹੁੰਦਾ ਹੈ, ਪ੍ਰਦੂਸ਼ਣ ਨਾਲ ਸਾਰੇ ਬਿਮਾਰ ਹੁੰਦੇ ਹੈ, ਸਾਹ ਦੀ Problem ਹੁੰਦੀ ਹੈ, ਸਾਰੇ ਬਿਮਾਰ ਪੈਂਦੇ ਹੈ।
ਹਾਂ, ਬੱਚੇ ਵੀ ਸਾਰੇ
ਤੇ ਉਹਨਾਂ ਦੇ ਆਪਣੇ ਬੱਚੇ ਤਾਂ ਬਾਹਰ ਗਏ ਹੁੰਦੇ ਹੈ, ਫੋਰਨ ਗਏ ਹੁੰਦੇ ਹੈ, ਤੇ ਉਹਨਾਂ ਨੂੰ ਜਦ ਤੱਕ ਆਪਣੇ ਤੇ ਨਹੀਂ ਬੀਤਦੀ, ਉਹਨਾਂ ਨੂੰ ਤਦ ਤੱਕ ਪਤਾ ਨਹੀਂ ਚੱਲਣਾ।
ਫੋਰਨ ਗਏ ਹੁੰਦੇ। ਸਹੀ ਗੱਲ ਹੈ। ਤੇ ਨਾਲੇ ਇਹ ਹੈ ਕਿ ਜਿਹੜੇ ਇਹਨਾਂ ਨੇ ਵੀ ਦੱਸਿਆ, ਕਹਿੰਦੇ ਤੁਸੀਂ ਦੇਖੋ, ਕਹਿੰਦੇ ਜਾ ਕੇ ਟਾਈਲਾਂ, ਜਿਹੜੀ ਟਾਈਲਾਂ 'ਤੇ ਤੁਹਾਨੂੰ ਆਪਣੀ ਸ਼ਕਲ ਦਿਖਾਈ ਦੇਗੀ, ਮਤਲਬ ਇੰਨਾ ਸਾਫ ਸੁਥਰਾ, ਪਰ ਕਹਿੰਦੇ ਕੰਮ ਇਹਨਾਂ ਦੇ ਸਾਰੇ ਉਹ ਹੈ ਬਲੈਕ 'ਚ ਹੈ, ਸਾਰੇ ਗੰਦੇ ਕੰਮ ਹੈ ਇਹਨਾਂ ਦੇ।
ਹੂੰ ਸਹੀ ਗੱਲ ਹੈ।
ਗੰਦੇ ਮਤਲਬ ਮੀਨਸ ਕਿ ਇਹਨਾਂ ਨੇ ਦੇਖਿਆ ਕਿ ਇੱਧਰ ਬਹੁਤ ਸਾਫ ਸੁਥਰਾ, ਇੱਧਰ ਪਾਣੀ ਜਿਹੜਾ ਉਹ ਸਾਫ ਆਉਂਦਾ ਹੈ ਨਾ। ਇਹਨਾਂ ਨੇ ਜਿਵੇਂ ਦੱਸਿਆ ਕਿ ਪਾਣੀ ਵੀ ਸਾਫ ਆਉਂਦਾ, ਕਹਿੰਦੇ ਜੇ ਇੱਧਰ ਅਸੀਂ pollution ਵਾਲੀ ਫੈਕਟਰੀ ਬਣਾਉਂਗੇ ਤਾਂ ਜ਼ਿਆਦਾ ਕੁਝ ਫਰਕ ਨਹੀਂ ਪਏਗਾ, ਹੈ ਨਾ।
ਹੂੰ ਹੂੰ
ਮਤਲਬ ਇਹ ਤੁਸੀਂ ਸਾਫ ਪਾਣੀ ਨੂੰ ਵੀ ਗੰਦਾ ਕਰ ਰਹੇ ਹੋ ਕਿ ਉਹਨੂੰ ਕੋਈ ਜ਼ਿਆਦਾ ਫਰਕ ਨਹੀਂ ਪਏਗਾ।
ਸਹੀ ਗੱਲ ਹੈ। ਹਾਂ, ਕਿਉਂਕਿ ਪਾਣੀ ਤੇ ਤਾਂ ਸਾਰੇ ਡਿਪੈਂਡ ਹੈ।
ਹਮ।
ਪਾਣੀ ਜਾਨਵਰ ਵੀ ਪੀਂਦੇ ਹੈ, ਸਾਰੇ ਬਿਮਾਰ ਪੈ ਰਹੇ ਹੈ, ਸਕਿਨ ਪ੍ਰੋਬਲਮਸ ਹੋ ਰਹੀ ਹੈ, ਹਸਪੀਟਲ ਦਾਖਲ ਹੋ ਰਹੇ ਹੈ ਲੋਕ। ਬਹੁਤ ਜ਼ਿਆਦਾ
ਇਹ ਹੈ ਕਿ ਜਦ ਤੱਕ ਆਪ ਤੇ ਨਹੀਂ ਬੀਤਦੀ ਤਦ ਤੱਕ ਨਹੀਂ ਪਤਾ ਲੱਗਦਾ, ਹੈ ਨਾ। ਤੇ ਨਾਲੇ ਜਿਹੜੇ ਵੀਰ ਜੀ, ਸਰਦਾਰ ਜੀ ਜਿਹੜੇ ਹੈ, ਹੈ ਨਾ, ਕਿ ਮਤਲਬ ਇੰਨਾ ਇਹ ਸੋਚ ਰਹੇ ਹੈ ਆਪਣੇ ਪਰਿਵਾਰ, ਇਹਨਾਂ ਨੂੰ ਇਹ ਨਹੀਂ ਕਿ ਇਕੱਲੇ ਇਹਨਾਂ ਦਾ ਹੀ ਫਾਇਦਾ ਹੈ, ਸਾਰਿਆਂ ਦਾ ਹੀ ਫਾਇਦਾ ਹੈ, ਸਾਰਿਆਂ ਨੂੰ ਖੜਨਾ ਚਾਹੀਦਾ ਇਸ ਟਾਈਮ ਇਹਨਾਂ ਨਾਲ।
ਪੂਰੇ Punjab ਨੂੰ ਫਾਇਦਾ ਹੈ।
ਪੂਰੇ Punjab ਨੂੰ ਫਾਇਦਾ ਹੈ।
ਪੂਰੇ Punjab ਨੂੰ ਫਾਇਦਾ ਹੈ। ਜੇ ਪਾਣੀ ਦੂਸ਼ਿਤ ਰਹੇਗਾ ਤਾਂ ਆਪਾਂ ਸਾਰੇ ਪ੍ਰੋਬਲਮਸ ਚ ਆਏਂਗੇ ਹੀ ਆਏਂਗੇ, ਸਾਰੇ ਦੀ ਸਿਹਤ ਖਰਾਬ ਹੋਏਗੀ ਹੋਏਗੀ, ਪੂਰਾ Punjab ਬਿਮਾਰ ਪੈ ਜਾਏਗਾ।
ਇਹ ਹੈ ਕਿ ਫਿਊਚਰ ਲਈ ਸੋਚ ਰਹੇ ਹੈ, ਇਹ ਵੀ ਵਧੀਆ ਗੱਲ ਹੈ, ਹੈ ਨਾ? ਕਿ ਇਹ ਨਹੀਂ ਕਿ ਅੱਜ ਜਿਹੜਾ ਚੱਲ ਰਿਹਾ ਉਹ ਤਾਂ ਚੱਲ ਰਿਹਾ, ਜਿਹੜਾ ਅੱਗੇ ਆਉਣ ਵਾਲਾ ਫਿਊਚਰ ਉਹ ਤਾਂ ਖਰਾਬ ਹੈ ਸਾਰਿਆਂ ਦਾ ਫਿਰ।
ਹਾਂ, ਵੈਸੇ ਜੇ ਚੁੱਪ ਰਹਿਣਗੇ ਤਾਂ ਪਾਣੀ ਗੰਦਾ ਹੀ, ਦੂਸ਼ਿਤ ਹੀ ਰਹੇਗਾ ਤੇ ਕਿਸੇ ਨੇ ਰੋਕਥਾਮ ਨਹੀਂ ਕਰਨੀ। ਇਹ ਤਾਂ ਇਹਨਾਂ ਨੂੰ ਆਵਾਜ਼ ਉਠਾਣੀ ਪਏਗੀ ਤਾਂ ਕਿ ਕੋਈ ਬਿਮਾਰ ਨਾ ਪਏ ਬਿਲਕੁਲ ਵੀ।
ਤੇ ਅਸੀਂ ਵੀ ਚਾਹੁੰਦੇ ਤੁਸੀਂ ਅੱਗੇ ਅੱਗੇ Video ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਇਸ ਬਾਰੇ, ਹੈ ਨਾ, ਸਾਰੇ ਖੜਨ ਇਹਨਾਂ ਨਾਲ ਜ਼ਰੂਰ।
ਇਹਦੇ ਨਾਲ ਬਹੁਤ, ਗੰਦੇ ਪਾਣੀ ਨਾਲ ਬਹੁਤ ਬਿਮਾਰੀਆਂ ਲੱਗਦੀਆਂ।
ਹਾਂ, ਤੇ ਇਹਨਾਂ ਨੂੰ ਇੱਕ ਸਪੋਰਟ ਮਿਲੇਗੀ, ਸਮੇਂ ਸਾਡੇ ਨਾਲ ਹੋਰ ਵੀ ਖੜੇ ਆ ਫਿਰ ਹੋਰ ਜ਼ਿਆਦਾ, ਹੈ ਨਾ।
ਸਹੀ ਗੱਲ ਹੈ।
ਪਰ ਇਹ ਹੈ ਕਿ ਸਾਨੂੰ ਖੜਨਾ ਪਏਗਾ। Video ਸ਼ੇਅਰ ਅੱਗੇ ਜ਼ਰੂਰ ਕਰਿਓ ਜੋ ਜੋ ਵੀ ਦੇਖ ਰਿਹਾ, ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣਾ ਇੱਕ ਕਮੈਂਟ ਰਾਏ ਸੈਕਸ਼ਨ ਤੇ ਜ਼ਰੂਰ ਦਿਓ। ਧੰਨਵਾਦ।
ਧੰਨਵਾਦ।